ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਕਿ ਅੱਜ ਦੀ ਵੀਡੀਓ ਆਪਣੀ ਕਿਸ ਟੌਪਿਕ ਦੇ ਬਾਰੇ ਵਿੱਚ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸ਼ੇਅਰ ਕਰਨੀ ਆ। ਸੱਚੀ ਗੱਲ ਆ ਕਿ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ ਕਿ ਮੈਂ ਆਹ ਪਾਠ ਕੀਤਾ, ਜਿਹਨੂੰ ਕਰਨ ਦੇ ਨਾਲ ਮੇਰੀ ਮਨੋਕਾਮਨਾ ਪੂਰੀ ਹੋ ਗਈ। ਮਤਲਬ ਮੈਂ ਬਹੁਤ ਦੁਖੀ ਸੀ, ਮੇਰਾ ਵੀ ਦਿਲ ਕਰਦਾ ਸੀ ਕਿ ਮੇਰੀ ਆਹ ਵਾਲੀ ਮਨੋਕਾਮਨਾ ਆ ਜਿਹੜੀ ਇਹ ਪੂਰੀ ਹੋਵੇ, ਤਾਂ ਮੇਰੀ ਪਾਠ ਕਰਨ ਦੇ ਨਾਲ ਇਹ ਮਨੋਕਾਮਨਾ ਪੂਰੀ ਹੋਈ ਆ। ਸੋ ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਵੀ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ ਤੇ ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆ। ਹੁਣ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਨੂੰ ਸਟਾਰਟ ਕਰਦੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਗੱਲ ਕਰਦੇ ਹਾਂ ਵੀ ਇੱਕ ਭੈਣ ਨੇ ਹਨਾ ਅਰਦਾਸ ਬੇਨਤੀਆਂ ਕੀਤੀਆਂ, ਕਿਹੜੇ ਪਾਠ ਦਾ ਜਾਪ ਕੀਤਾ ਤੇ ਜਿਹਦੇ ਨਾਲ ਜਿਹੜੀ ਉਹਦੀ ਅਰਦਾਸ ਆ ਉਹ 3 ਮਹੀਨੇ ਦੇ ਵਿੱਚ ਪੂਰੀ ਹੋ ਗਈ। ਮਤਲਬ ਜੋ ਕੁਝ ਉਹ ਚਾਹੁੰਦੇ ਸੀ ਉਹਨਾਂ ਨੂੰ ਉਹੀ ਮਿਲ ਗਿਆ। ਤੇ ਉਹ ਭੈਣ ਦੱਸਦੀ ਆ ਵੀ ਜਦੋਂ ਮੇਰਾ ਵਿਆਹ ਸੀਗਾ ਤਾਂ ਮੇਰਾ ਜਿਹੜਾ ਪਰਿਵਾਰ ਸੀ ਉਹ ਮੈਨੂੰ ਬਹੁਤ ਪਿਆਰ ਕਰਦਾ ਸੀ ਉਸ ਸਮੇਂ, ਤੇ ਉਹ ਕਹਿੰਦੇ ਵੀ ਮੇਰੀ ਬਹੁਤ ਦੇਖ ਰੇਖ ਕਰਦੇ ਸੀ ਤੇ ਮੇਰਾ ਆਦਰ ਸਨਮਾਨ ਬਹੁਤ ਕਰਦੇ ਸੀ। ਤਾਂ ਉਹ ਕਹਿੰਦੇ ਵੀ ਇਦਾਂ ਕੁਝ ਕੁ ਮਹੀਨੇ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਜਿਵੇਂ ਪਰਿਵਾਰ ਨੂੰ ਹੁੰਦਾ ਵੀ ਪਰਿਵਾਰ ਦੇ ਵਿੱਚ ਬੱਚਾ ਹੋ ਜਾਵੇ, ਦਾਦਾ ਦਾਦੀ ਨੂੰ ਇਹ ਹੁੰਦਾ ਵੀ ਬੱਚਾ ਹੋ ਜਾਵੇ, ਪਰਿਵਾਰ ਨੂੰ, ਬਾਕੀ ਰਿਸ਼ਤੇਦਾਰ ਵੀ ਇਹ ਗੱਲ ਪੁੱਛਣ ਲੱਗ ਜਾਂਦੇ ਨੇ। ਉਹ ਕਹਿੰਦੀ ਵੀ ਮੇਰੇ ਸਹੁਰਿਆਂ ਵੱਲੋਂ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੇ ਕੁਝ ਸਮੇਂ ਬਾਅਦ ਮੈਨੂੰ ਪੁੱਛਣਾ ਸ਼ੁਰੂ ਕਰਤਾ ਵੀ ਤੇਰੇ ਬੱਚਾ ਨਹੀਂ ਹੁੰਦਾ, ਵੀ ਕਿੰਨਾ ਟਾਈਮ ਹੋ ਗਿਆ ਹਲੇ ਤੱਕ ਬੱਚਾ ਨਹੀਂ ਹੋਇਆ, ਵੀ ਕੋਈ ਪ੍ਰੋਬਲਮ ਨਾ ਹੋਵੇ ਦਿਖਾ ਲਓ, ਚੈੱਕ ਕਰਾ ਲਓ, ਕਿਸੇ ਡਾਕਟਰ ਦੀ ਰਾਏ ਸਲਾਹ ਲੈ ਲਓ। ਵੀ ਇਦਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਵੀ ਫਲਾਨਿਆਂ ਦੀ ਨੂੰਹ ਸੀ, ਉਹਦੇ ਵੀ ਬੱਚਾ ਨਹੀਂ ਹੋਇਆ ਸੀ, ਇੰਨਾ ਟਾਈਮ ਲੰਘ ਗਿਆ ਸੀ। ਤੇ ਇਦਾਂ ਦੀਆਂ ਗੱਲਾਂ ਉਹ ਕਹਿੰਦੀ ਵੀ ਸਾਡੇ ਪਰਿਵਾਰ ਦੇ ਵਿੱਚ ਵੀ ਹੋਣੀਆਂ ਸ਼ੁਰੂ ਹੋ ਗਈਆਂ। ਤੇ ਮੁੰਡੇ ਦਾ ਮਤਲਬ ਜਿਹੜਾ ਪਰਿਵਾਰ ਹੁੰਦਾ ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਘਰ 'ਚ ਬੱਚਾ ਹੋਵੇ, ਸਾਡੀ ਪੀੜ੍ਹੀ ਅੱਗੇ ਵਧ ਜਾਵੇ, ਹਨਾ, ਉਹਨਾਂ ਦੀ ਇਹ ਸੋਚ ਹੁੰਦੀ ਆ। ਪਰ ਬੱਚਾ ਹੋਣਾ ਨਾ ਹੋਣਾ ਉਸ ਪਰਮਾਤਮਾ ਦੀ ਦੇਣ ਹੁੰਦੀ ਆ, ਉਹਦੀ ਬਖਸ਼ਿਸ਼ ਹੁੰਦੀ ਆ। ਇਹ ਕੁਝ ਇਨਸਾਨਾਂ ਦੇ ਹੱਥ ਦੇ ਵਿੱਚ ਨਹੀਂ ਹੁੰਦਾ। ਤੇ ਕੋਈ ਵੀ ਔਰਤ ਇਦਾਂ ਦੀ ਨਹੀਂ ਹੁੰਦੀ ਜਿਹੜੀ ਇਹ ਚਾਹੁੰਦੀ ਹੋਵੇ ਵੀ ਮੈਂ ਮਾਂ ਨਾ ਬਣਾਂ। ਹਰੇਕ ਔਰਤ ਨੂੰ ਵਿਆਹ ਤੋਂ ਬਾਅਦ ਮਾਂ ਬਣਨ ਦੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ, ਇਹਨੂੰ ਕੋਈ ਬਿਆਨ ਨਹੀਂ ਕਰ ਸਕਦਾ। ਪਰ ਕੁਝ ਕੁ ਹਾਲਾਤਾਂ ਕਰਕੇ ਜਿਹੜਾ ਬੱਚਾ ਉਹ ਨਹੀਂ ਹੁੰਦਾ, ਕੋਈ ਵੀ ਪ੍ਰੋਬਲਮ ਹੋ ਸਕਦੀ ਆ। ਬਾਕੀ ਕਈ ਵਾਰ ਗੁਰੂ ਦੇ ਘਰ ਦੇਰ ਹੁੰਦੀ ਆ, ਅੰਧੇਰ ਨਹੀਂ ਹੁੰਦਾ, ਸਮਾਂ ਲੱਗ ਜਾਂਦਾ ਆ ਪਰ ਹੋ ਜਾਂਦਾ। ਹਰੇਕ ਬੰਦਾ ਚਾਹੁੰਦਾ ਵੀ ਮੈਂ ਪਿਓ ਬਣਾਂ ਤੇ ਔਰਤ ਚਾਹੁੰਦੀ ਆ ਵੀ ਮੈਂ ਮਾਂ ਬਣਾਂ। ਉਹ ਕਹਿੰਦੀ ਵੀ ਮੈਂ ਬਹੁਤ ਦਵਾਈਆਂ ਵੀ ਖਾ ਲਈਆਂ, ਡਾਕਟਰਾਂ ਨੂੰ ਵੀ ਦਿਖਾ ਲਿਆ, ਪਰ ਕੋਈ ਅਸਰ ਨਹੀਂ ਹੋ ਰਿਹਾ ਸੀ, ਵੀ ਕੋਈ ਮਤਲਬ ਫਰਕ ਨਹੀਂ ਪਿਆ ਉਹਨਾਂ ਚੀਜ਼ਾਂ ਨਾਲ ਮੈਨੂੰ। ਜਿਵੇਂ ਜਿਵੇਂ ਟਾਈਮ ਬੀਤਦਾ ਗਿਆ ਉਹਨਾਂ ਦੇ ਪਰਿਵਾਰ ਦੇ ਵਿੱਚ ਮਤਲਬ ਤਣਾਅ ਸੀਗਾ ਜਿਹੜਾ ਉਹ ਵੱਧਦਾ ਗਿਆ। ਤੇ ਫਿਰ ਹੌਲੀ ਹੌਲੀ ਉਹ ਕਹਿੰਦੀ ਵੀ ਘਰ ਦੇ ਵਿੱਚ ਇਹ ਗੱਲ ਚੱਲਣੀ ਸ਼ੁਰੂ ਹੋ ਗਈ ਵੀ ਜੇ ਤੇਰੇ ਬੱਚਾ ਨਾ ਹੋਇਆ ਤਾਂ ਅਸੀਂ ਆਪਣੇ ਮੁੰਡੇ ਦਾ ਦੂਜਾ ਵਿਆਹ ਕਰ ਲੈਣਾ। ਤੇ ਕਈ ਵਾਰ ਇਹ ਵੀ ਹੋ ਜਾਂਦਾ ਨਾ ਵੀ ਪ੍ਰੋਬਲਮ ਪਿਓ ਦੇ ਵਿੱਚ ਵੀ ਹੁੰਦੀ ਆ ਨਾ, ਮਰਦ ਦੇ ਵਿੱਚ ਵੀ ਹੁੰਦੀ ਆ, ਪਰ ਉਹਨਾਂ ਨੇ ਸਾਰਾ ਇਲਜ਼ਾਮ ਆ ਜਿਹੜਾ ਉਹ ਲੜਕੀ ਤੇ ਲਾਉਣਾ ਸ਼ੁਰੂ ਕਰਤਾ ਵੀ ਤੇਰੇ ਹੀ ਬੱਚਾ ਨਹੀਂ ਹੁੰਦਾ। ਉਹ ਕਹਿੰਦੀ ਵੀ ਉਹਨਾਂ ਨੇ ਮੈਨੂੰ 6 ਮਹੀਨੇ ਦਾ ਟਾਈਮ ਦਿੱਤਾ ਵੀ 6 ਮਹੀਨੇ ਦੇ ਵਿੱਚ ਵਿੱਚ ਜੇ ਬੱਚਾ ਹੋ ਗਿਆ ਤਾਂ ਠੀਕ ਆ, ਨਹੀਂ ਇਸ ਤੋਂ ਬਾਅਦ ਅਸੀਂ ਆਪਣੇ ਪੁੱਤ ਦਾ ਵਿਆਹ ਦੁਬਾਰਾ ਕਰਾਂਗੇ। ਇਸੇ ਦੌਰਾਨ ਉਹ ਕਹਿੰਦੀ ਮੈਂ ਆਪਣੇ ਪੇਕੇ ਘਰ ਗਈ ਤੇ ਹਰ ਟਾਈਮ ਮੇਰੇ ਮਨ ਦੇ ਵਿੱਚ ਚਿੰਤਾ ਲੱਗੀ ਰਹਿੰਦੀ ਸੀ ਤੇ ਇਹ ਗੱਲ ਮੈਂ ਆਪਣੇ ਮਾਂ-ਬਾਪ ਦੇ ਨਾਲ ਵੀ ਸਾਂਝੀ ਕੀਤੀ। ਉਹ ਵੀ ਕਹਿੰਦੀ ਫਿਕਰ ਦੇ ਵਿੱਚ ਵੀ ਸਾਡੀ ਧੀ ਦਾ ਘਰ ਖਰਾਬ ਹੋ ਜੂ ਅਗਰ ਬੱਚਾ ਨਾ ਹੋਇਆ। ਤੇ ਉਹੀ ਦਿਨਾਂ ਦੇ ਵਿੱਚ ਕਹਿੰਦੀ ਸਾਡੇ ਘਰੇ ਕੋਈ ਰਿਸ਼ਤੇਦਾਰ ਆਏ ਸੀ ਮੇਰੇ ਉੱਥੇ ਪੇਕੇ ਫੈਮਿਲੀ ਦੇ ਵਿੱਚ, ਤਾਂ ਉਹਨਾਂ ਨਾਲ ਵੀ ਮੈਂ ਇਹ ਗੱਲ ਸਾਂਝੀ ਕੀਤੀ। ਤਾਂ ਉਹ ਮੈਨੂੰ ਕਹਿੰਦੇ ਵੀ ਤੂੰ ਕੁਝ ਨਾ ਕਰ, ਬਸ ਕਹਿੰਦੀ ਤੂੰ ਨਾ ਵੀ ਕੋਈ ਦਵਾਈ ਵੀ ਨਾ ਲੈ ਤੇ ਤੂੰ ਮੂਲ ਮੰਤਰ ਸਾਹਿਬ ਦਾ ਪਾਠ ਕਰਿਆ ਕਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ ਧਿਆਇਆ ਕਰ ਤੇ ਇਹ ਕੰਮ ਤੂੰ ਹਰ ਵੇਲੇ ਕਰਨਾ, ਜਦੋਂ ਤੂੰ ਵਿਹਲੀ ਆ ਉਦੋਂ ਵੀ ਤੇ ਇਹ ਨਾਮ ਧਿਆਉਣਾ ਤੇ ਬਾਕੀ ਜਦੋਂ ਤੇਰਾ ਮਨ ਉਦਾਸ ਆ ਤਾਂ ਉਦੋਂ ਵੀ ਤੇ ਇਹੀ ਨਾਮ ਧਿਆਉਣਾ ਆ ਤੇ ਤੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਹੈ ਤੇ ਸਾਰਾ ਕੁਝ ਪ੍ਰਮਾਤਮਾ ਦੇ ਉੱਤੇ ਛੱਡ ਦੇ ਤੇ ਪ੍ਰਮਾਤਮਾ ਤੇਰੇ ਤੇ ਜ਼ਰੂਰ ਮਿਹਰ ਕਰੂਗਾ। ਤੇ ਉਹ ਕਹਿੰਦੀ ਵੀ ਜਦੋਂ ਮੇਰੇ ਮਨ ਨੂੰ ਫਿਰ ਚਿੰਤਾ ਲੱਗ ਜਾਣੀ, ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰ ਲੈਣਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਲੈਣਾ ਤੇ ਉਹ ਕਹਿੰਦੀ ਵੀ ਮੇਰਾ ਮਨ ਸ਼ਾਂਤ ਹੋ ਜਾਂਦਾ ਸੀ ਤੇ ਮੈਂ ਉਹ ਚਿੰਤਾਵਾਂ ਦੇ ਵਿੱਚੋਂ ਬਾਹਰ ਆ ਜਾਂਦੀ ਸੀ ਤੇ ਮੇਰੇ ਮਨ ਨੂੰ ਸਕੂਨ ਮਿਲ ਜਾਂਦਾ ਸੀ। ਫਿਰ ਇਸੇ ਤਰ੍ਹਾਂ ਮੈਂ ਰੋਜ਼ ਦਾ ਹੀ ਮੇਰਾ ਇਹੀ ਕੰਮ ਸੀ ਕਿ ਮੈਂ ਕੰਮ ਕਰਦੀ ਹੋਈ, ਵਿਹਲੀ ਬੈਠੀ ਹੋਈ, ਜਦੋਂ ਵੀ ਟਾਈਮ ਲੱਗਣਾ ਹਨਾ, ਜਦੋਂ ਮੇਰੇ ਮਨ ਨੂੰ ਕੁਝ ਵੀ ਹੋਣਾ ਤਾਂ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਨ ਲੱਗ ਜਾਣਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣ ਲੱਗ ਜਾਣਾ। ਕਿਉਂਕਿ ਘਰ ਦੇ ਵਿੱਚ ਮੈਨੂੰ ਕੋਈ ਜ਼ਿਆਦਾਤਰ ਬੁਲਾਉਂਦਾ ਤਾਂ ਹੁੰਦਾ ਨਹੀਂ ਸੀ ਵੀ ਕਿ ਇਹਦੇ ਬੱਚਾ ਨਹੀਂ ਹੁੰਦਾ ਹੈਗਾ ਤੇ ਮੈਂ ਅਕਸਰ ਹੀ ਇਕੱਲੀ ਬੈਠੀ ਰਹਿੰਦੀ ਸੀ। ਮੈਂ ਬੈਠੀ ਵੀ ਮੂਲ ਮੰਤਰ ਸਾਹਿਬ ਦਾ ਪਾਠ ਕਰੀ ਜਾਂਦੀ। ਤੇ ਕਹਿੰਦੀ ਮਤਲਬ ਇਹ ਲਾ ਲਓ ਵੀ ਮੈਂ ਦਿਨ ਰਾਤ ਹੀ ਪਾਠ ਕਰੀ ਜਾਂਦੀ ਸੀ ਜਿੰਨਾ ਚਿਰ ਮੈਂ ਜਾਗਦੀ ਹੁੰਦੀ ਸੀ। ਤੇ ਕਹਿੰਦੀ ਫਿਰ ਇੱਕ ਦਿਨ ਉਹ ਆ ਗਿਆ, ਮਤਲਬ ਜਦੋਂ ਪਾਠ ਸ਼ੁਰੂ ਕੀਤਾ ਸੀ ਉਸ ਤੋਂ 3 ਮਹੀਨਿਆਂ ਬਾਅਦ ਉਹ ਦਿਨ ਆਇਆ ਤੇ ਕਹਿੰਦੀ ਮੈਨੂੰ ਇਦਾਂ ਦੇ ਸਿੰਪਟਮ ਲੱਗੇ ਵੀ ਮੈਨੂੰ ਖੁਸ਼ਖਬਰੀ ਮਿਲ ਸਕਦੀ ਆ। ਤੇ ਕਹਿੰਦੀ ਮੈਂ ਟੈਸਟ ਕਰਾਇਆ ਤੇ ਟੈਸਟ ਪੋਜ਼ਿਟਿਵ ਆਇਆ। ਉਸ ਤੋਂ ਬਾਅਦ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੇ ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਦੱਸਿਆ, ਆਪਣੇ ਘਰ ਵਾਲੇ ਨੂੰ ਵੀ ਦੱਸਿਆ, ਮੈਂ ਬਹੁਤ ਜ਼ਿਆਦਾ ਖੁਸ਼ ਹੋਈ ਉਸ ਸਮੇਂ। ਉਹ ਵੀ ਖੁਸ਼ ਹੋ ਗਏ ਕਿਉਂਕਿ ਉਹ ਵੀ ਬੱਚਾ ਚਾਹੁੰਦੇ ਸੀ। ਪਰਿਵਾਰ ਸਾਰਾ ਖੁਸ਼ ਹੋ ਗਿਆ ਤੇ ਮੇਰੀ ਪਹਿਲਾਂ ਦੀ ਤਰ੍ਹਾਂ ਪਰਿਵਾਰ ਦੇ ਵਿੱਚ ਫਿਰ ਤੋਂ ਇੱਜ਼ਤ ਬਣ ਗਈ। ਮੇਰੀ ਦੇਖਭਾਲ ਕਰਨੀ ਦੁਬਾਰਾ ਤੋਂ ਉਹਨਾਂ ਨੇ ਸ਼ੁਰੂ ਕਰਤੀ। ਕਹਿਣ ਦਾ ਮਤਲਬ ਵੀ ਮੈਨੂੰ ਤਾਂ ਹੱਥਾਂ ਤੇ ਚੱਕ ਕੇ ਰੱਖਿਆ ਉਹਨੇ। ਤੇ ਸਵੇਰੇ ਸ਼ਾਮ ਉੱਠਦੇ ਬਹਿੰਦੇ ਕਹਿੰਦੀ ਮੈਂ ਪ੍ਰਮਾਤਮਾ ਦਾ ਇਹੀ ਸ਼ੁਕਰਾਨਾ ਕਰਦੀ ਹਾਂ।